ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਵੈੜ ਦਿਖਾਉਣੀ ਆ। ਨਗ ਦੇਖ ਸਕਦੇ ਵੀਰ ਦੇ 5-7 ਨਗ ਘਰ ਰੱਖੇ ਵੇ ਆ, ਤਾਂ ਜਦੋਂ ਜ਼ਿਆਦਾ ਨਗ ਜੁੜ ਜਾਣ ਤਾਂ ਇੱਕ ਅੱਧੀ ਵਿੱਚੋਂ ਸੇਲ ਕਰ ਦਿੰਦੇ ਆ। ਸੋ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ, ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਆਪਣਾ ਅਮਰੀਕ ਸਿੰਘ ਹੈ ਜੀ, ਪਿੰਡ ਫੂਲ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ 62391 29137 ਜੀ।
62391 29100 ਠੀਕ ਹੈ, ਖਾਸ ਫੂਲ ਸ਼ਹਿਰ ਆ ਗਿਆ।
137 ਜੀ। ਹਾਂਜੀ, ਫੂਲ ਸ਼ਹਿਰ ਹੈ ਜੀ, ਮਹਾਰਾਜ ਵਾਲੀ ਕੱਸੀ ਦੇ ਉੱਤੇ ਹੈ ਜੀ ਘਰ।
ਠੀਕ ਹੈ, ਠੀਕ ਹੈ, ਰਾਮਪੁਰਾ ਤੋਂ ਪਏਗਾ 3-4 ਕਿਲੋਮੀਟਰ।
3 ਕਿਲੋਮੀਟਰ ਹੈ ਜੀ, ਚਾਰ।
ਠੀਕ ਹੈ, ਜਿਹੜੀ ਆਪਾਂ ਵਹਿੜ ਦੇਖੀਏ ਨੇ ਬਾਈ ਜੀ, ਸੂਆ ਕਿਹੜਾ ਸੂੰਦੀ ਆ?
ਆਪਣਾ ਦੂਜਾ ਸੂਆ ਸੂੰਦੀ ਜੀ।
ਠੀਕ ਹੈ, ਦੂਜਾ ਸੂਆ।
ਹਾਂਜੀ।
ਘਰ ਦੀ ਜੰਪਲ ਆ?
ਘਰ ਦੀ ਹੈ ਜੀ ਜੰਪਲ।
ਠੀਕ ਹੈ, ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ?
20 ਲੀਟਰ ਦਾ ਜੀ।
20 ਲੀਟਰ ਪਹਿਲੇ ਸੂਏ ਦੁੱਧ ਆਪੇ ਤਾਂ ਚੋਇਆ।
ਚੋਇਆ ਜੀ ਆਪਣੇ।
ਤੇ ਦੁੱਧ ਵੀ ਫਿਰ ਜਿਵੇਂ ਕ੍ਰਾਸ ਪੈਂਦੀ ਆ, ਫੈਟ ਵਾਲਾ ਪਾਇਆ ਹੋਊ ਜਮਾ?
ਤੋਂ ਪੂਰਾ ਉਹਦੇ 4 ਜ਼ੀਰੋ ਫੰਡ ਹੁੰਦੀ ਨੇ ਜੀ।
ਠੀਕ ਹੈ, 4 ਤੋਂ ਪਲੱਸ ਫੈਟ ਆਉਂਦੀ ਸੀ ਇਹਦੀ।
ਹਾਂ, ਬਸ ਹੁੰਦੀ ਜੀ।
ਅੱਜ ਇਹਦੇ ਦਿਨ ਕਿੰਨੇ ਬਾਕੀ ਰਹਿ ਗਏ ਸੂਣ 'ਚ?
ਇਹਦੇ ਜੀ 4-5 ਦਿਨ ਬਾਕੀ ਹੈ ਜੀ।
5 ਕੁ ਦਿਨ ਸੂਣ 'ਚ ਬਾਕੀ ਆ।
ਬਾਕੀ ਹੈ ਜੀ।
ਤੇ ਦੁੱਧ ਫਿਰ ਕੈ ਕੁ ਮਹੀਨੇ ਪਹਿਲਾਂ ਛੱਡਤੀ ਸੀਗੀ ਆਪਾਂ ਇਹ?
ਇਹ 3 ਮਹੀਨੇ ਪਹਿਲਾਂ ਛੱਡਤੀ ਜੀ।
ਠੀਕ ਹੈ, 3 ਕੁ ਮਹੀਨੇ ਲਗਭਗ ਪਹਿਲਾਂ ਆਪਾਂ ਦੁੱਧ ਡਰਾਈ ਕਰੀ ਆ।
ਹਾਂ, ਟਰਾਈ ਹੋਈ ਜੀ।
ਤੇ ਕਿੰਨਾ ਕੁ ਦੁੱਧ ਸੀਗਾ ਉਦੋਂ?
ਇਹਦਾ 20 ਲੀਟਰ ਸੀਗਾ ਜੀ।
ਠੀਕ ਹੈ, ਜਦੋਂ ਆਪਾਂ ਡਰਾਈ ਕਰੀ ਹੈਗੀ ਉਦੋਂ ਕਿੰਨਾ ਕੁ ਫਿਰ ਪਾਇਆ ਜਦੋਂ ਡਰਾਈ ਕਰੀਏ ਫਿਰ ਆਪਾਂ ਉਦੋਂ?
ਉਦੋਂ ਜੀ ਆਪਾਂ 8 ਲੀਟਰ 9 ਦੇ ਵਿੱਚ ਟਰਾਈ ਕਰੀ ਜੀ।
ਠੀਕ ਹੈ, ਵਧੀਆ ਲੰਬਾ ਟਾਈਮ ਦੁੱਧ ਦਿੱਤਾ।
ਹਾਂ ਜੀ, ਲੰਮਾ ਟਾਈਮ ਦਿੱਤਾ ਪੂਰਾ ਪੂਰਾ ਜੀ।
ਤੇ ਐਤਕੀ ਫਿਰ 3 ਮਹੀਨਿਆਂ ਦਾ ਇਹਨੂੰ ਫਾਸਲਾ ਮਿਲ ਗਿਆ।
ਹਾਂਜੀ
ਅੰਦਾਜ਼ਾ ਐਤਕੀ ਤਾਂ ਫਿਰ ਮੰਨ ਕੇ ਚੱਲੋ ਵੀ 20 ਤੋਂ ਪਾਰ ਪਾ ਸਕਦੀ ਆ।
ਹਾਂਜੀ, ਪਲੱਸ ਪਾਓ ਜੀ, ਪਲੱਸ ਦੁੱਧ ਪਾਓ ਜੀ।
ਪਰ ਆਪਾਂ ਅੰਦਾਜ਼ਾ ਇਹ ਲਾ ਕੇ ਚੱਲੇ ਵੀ 20 ਮੰਨ ਕੇ ਬੰਦਾ ਲੈ ਲੇ।
ਹਾਂਜੀ, ਲੈ ਸਕਦੇ।
ਮੁੱਲ ਇਹਦਾ ਕੀ ਰੱਖਿਆ ਬਾਈ ਜੀ?
ਮੁੱਲ ਤਾਂ ਜੀ ਕਿੰਨਾ ਮਰਜ਼ੀ ਕਰਾ ਲਓ, ਊਂ ਆਪਣਾ ਮੁੱਲ ਤਾਂ 82,000 ਰੁਪਈਆ ਜੀ।
ਠੀਕ ਹੈ,
ਦੇਣ ਲੈਣ 75 ਦੇ ਵਿੱਚ
75,000 ਦੀ ਵੈੜ ਆਪਾਂ ਦੇ ਦਾਂਗੇ।
ਦੇ ਦਿਆਂਗੇ। ਹਾਂਜੀ, ਥੋੜਾ ਮੋਟਾ ਕਰ ਦਿਆਂਗੇ ਜੀ ਇਹਨਾਂ ਦਾ।
ਇਹਦੇ ਵਿੱਚੋਂ ਮਾਨਤਾਨ ਹੋਊ ਘਰ ਆ ਜਾਂਦਾ? ਜਾਇਜ਼ ਗੱਲ ਆ, ਤੋਰਿਓ ਬਾਹਰ ਨੂੰ। ਸੋ ਫਿਰ ਮੰਗਣ ਨੂੰ ਵੀਰ ਕਹਿੰਦਾ 80 82, ਘਰੇਲੂ ਵੈੜ ਹੁੰਦੀ ਆਮ ਤੌਰ ਤੇ ਮੁੱਲ ਲੱਖ ਸਵਾ ਲੱਖ ਹੁੰਦਾ, ਪਰ ਮੇਰਾ ਵੀ ਕਹਿਣ ਦਾ ਫਰਜ਼ ਬਣਦਾ, ਪਹਿਲਾਂ ਆਪਾਂ ਬੰਦੇ ਨੂੰ ਸਮਝਾਈਦਾ ਵੀ ਚੀਜ਼ ਮਾਰਕੀਟ ਦੇ ਹਿਸਾਬ ਨਾਲ ਰੇਟ ਇੱਥੇ ਹੀ ਆ।
ਠੰਡੀ ਸੀਲ ਬਹਿੜਾ ਬਾਈ।
75,000 ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋਊਗਾ। 20 ਲੀਟਰ ਦੁੱਧ ਮੰਨ ਕੇ ਪਰਚੇਸ ਕਰ ਲਿਓ। ਮੂੰਹ ਮੱਥਾ ਚੰਗਾ ਤੇ ਇਧਰ ਨੂੰ ਤੋਰ ਦਿਓ ਲੰਬੀ ਤੇ ਜਾਂਦੇ ਆ। ਲੇਵਾ ਵਗੈਰਾ ਦੇਖੋ, ਹਜੇ 5-4 ਦਿਨ ਇਹਦੇ ਸੂਣ ਚ ਬਾਕੀ ਪਏ ਆ। ਕ੍ਰਾਸ ਵੈੜ ਪੈਂਦੀ ਆ। ਲੇਵਾ ਦੇਖੋ ਸੋਹਣਾ ਸਾਫ ਸੁਥਰਾ ਤੇ ਅੱਗੇ ਪਿੱਛੇ ਦਾ ਹਵਾਨਾ, ਮਿਲਕ ਵੇਨ ਵਗੈਰਾ ਦੇਖ ਸਕਦੇ ਹੋ ਸਾਫ ਸੁਥਰੀਆਂ। ਤੇ ਦੂਜਾ ਸੂਆ ਸੂਣ ਨੂੰ ਇਹ ਰੈਡੀ ਆ, ਲੈ ਚਲੋ ਜੀ। ਤੇ ਕੱਦ ਬੈੱਡ ਵੀ ਚੰਗਾ, ਜਿੰਦ ਜਾਨ ਬਹੁਤ ਜ਼ਿਆਦਾ ਆ। ਬਾਕੀ ਮੇਨ ਗੱਲ ਵੀਰ ਨੇ ਰੇਟ ਬਿਲਕੁਲ ਜੈਨੂਨ ਕੀਤਾ ਇਹਦਾ, 75,000 ਰੁਪਿਆ ਦੇਣ ਲੈਣ ਵਾਲਾ ਰੇਟ, ਫਾਲਤੂ ਪੈਸਾ ਮੰਗਿਆ ਕੋਈ ਨਹੀਂ ਇਹਦਾ। ਥਣ ਸੋਹਣਾ ਹੱਥੀ ਚਵਾਈ ਵਾਲਾ ਗੁੱਲੇ ਵਾਲਾ ਥਣ ਜਮਾ। ਸੋ ਥੱਲੇ ਮਿਲਕ ਮੇਨ ਵਗੈਰਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਈਏ। ਸੋ ਦੇਖੋ ਮਿਲਕ ਮੇਨ ਵਗੈਰਾ। ਤੇ ਚਵਾਈ ਫਿਰ ਆਪਾਂ ਹੱਥੀ ਕਰਦੇ ਸੀ ਜਾਂ ਮਸ਼ੀਨੀ?
ਨਹੀਂ, ਇਹ ਹੱਥੀਂ ਕਰੀਏ ਜੀ ਇਸ ਬਾਈ।
ਠੀਕ ਆ, ਵੈਸੇ ਜੇ ਮਸ਼ੀਨ ਲਾਉਣੀ ਉਹ ਵੀ ਲਵਾ ਲੈਂਦੀ ਆ।
ਕੋਈ ਦੇਖੋ ਜੀ, ਲਵਾ ਸਕਦੇ ਲਾਈ ਨਹੀਂ।
ਅੱਛਾ, ਹੁਣ ਆਪਾਂ ਨਵੀਂ ਹਲੇ ਹੁਣੀ ਲਾਈ ਆ।
ਇਹ ਤਾਂ ਹੁਣੀ ਲਿਆ, ਹਫ਼ਤਾ ਹੀ ਹੋਇਆ ਜੀ।
ਠੀਕ ਹੈ, ਤੇ 75,000 ਦੇ ਵਿੱਚੋਂ ਮਾਨਤਾਨ ਹੋ ਜੂ। ਦੂਜਾ ਸੂਆ ਵਹਿੜ ਸੂੰਦੀ ਪਈ ਹੈ। ਖਾਸ ਫੂਲ ਸ਼ਹਿਰ ਆ ਗਿਆ, ਰਾਮਪੁਰੇ ਤੋਂ 3 ਕਿਲੋਮੀਟਰ ਪਿੱਛੇ ਹਟਵਾਂ ਸ਼ਹਿਰ ਆ, ਜ਼ਿਲ੍ਹਾ ਬਠਿੰਡਾ ਪੈ ਗਿਆ। ਨੰਬਰ ਬਾਈ ਜੀ ਦੁਬਾਰਾ ਇੱਕ ਵਾਰੀ ਫੇਰ ਬੋਲਿਓ ਆਪਣਾ।
ਨੰਬਰ ਜੀ 62391 ਜੀ
62391 29137।
29137।
ਸੋ ਕੋਈ ਵੀ ਵੀਰ ਚਾਹਵਣ ਹੋਵੇ ਇਸ ਨੂੰ ਵੱਛੀ ਨੂੰ ਖਰੀਦਣ ਦਾ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।